ਅੱਜ ਜਿਹੜੀ ਆਪਾਂ ਕੋਠੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਤੁਹਾਡੀ ਜਿਹੜੀ ਖੁਸ਼ੀ ਹੈ ਤੁਹਾਡੇ ਤੋਂ ਸੰਭਾਲੀ ਨਹੀਂ ਜਾਣੀ ਕੋਠੀ ਨੂੰ ਦੇਖ ਕੇ, ਕਿਉਂਕਿ ਕੋਠੀ ਤਾਂ ਵਿਕਾਊ ਹੈਗੀ ਹੈ ਜਿਹੜੀ ਹੈਗੀ ਹੈ। ਕੋਠੀ ਦਾ ਜਿੰਨਾ ਵੀ ਸਮਾਨ ਹੈ ਵਿੱਚ ਤਿੰਨ ਤਾਂ ਏਸੀ ਲੱਗੇ ਨੇ, ਸੋਫੇ ਹੈ, ਬੈੱਡ ਜਿੰਨੇ ਵੀ ਹੈਗੇ ਆ, ਸਾਰਾ ਸਮਾਨ ਨਾਲ ਹੀ ਵਿਕਾਊ ਹੈ, ਕਿਉਂਕਿ ਮਾਲਕ ਆਪ ਤਾਂ ਬਾਹਰ ਰਹਿੰਦੇ ਆ ਤੇ ਇੱਥੇ ਇਹਨਾਂ ਨੂੰ ਕੋਠੀ ਦੀ ਜ਼ਰੂਰਤ ਹੈ ਨਹੀਂ, ਤਾਂ ਕਰਕੇ ਕੋਠੀ ਇਹਨਾਂ ਨੇ ਆਪਦੀ ਸੇਲ ਕਰਨੀ ਹੈ। ਤੇ ਗੱਲ ਆਪਾਂ ਪੂਰੀ ਕਰਦੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਹੈ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਤਾਂ ਆਪਣਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, 7380 ਪੂਰਾ 26173। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਐਡ ਤੁਹਾਡੀ ਲਗਾ ਦਿੱਤੀ ਜਾਊਗੀ। ਚਲੋ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ, ਜ਼ਿਆਦਾ ਟਾਈਮ ਨਹੀਂ ਆਪਾਂ ਖਰਾਬ ਕਰਦੇ। ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਅੱਜ, ਤੁਸੀਂ ਪਹਿਲਾਂ ਤਾਂ ਦੇਖੋ ਜੀ, ਆਪਾਂ ਪਿੱਛੇ ਪੋਰਚ ਏਰੀਆ ਤੁਹਾਨੂੰ ਦਿਖਾਇਆ, ਕਾਫੀ ਖੁੱਲਾ ਡੁੱਲਾ ਪੋਰਚ ਏਰੀਆ ਸੀਗਾ ਤੇ ਅੰਦਰ ਆਪਾਂ ਪਹੁੰਚ ਗਏ। ਜਦੋਂ ਆਪਾਂ ਅੰਦਰ ਪਹੁੰਚ ਗਏ, ਲੋਬੀ ਏਰੀਆ ਤੁਸੀਂ ਦੇਖ ਲਿਆ ਤੇ ਹੁਣ ਤੁਸੀਂ ਸਾਹਮਣੇ ਦੇਖ ਰਹੇ ਹੋ ਕਿਚਨ। ਜਿਹੜਾ ਕੋਠੀ ਦਾ ਕਿਚਨ ਆ, ਬਹੁਤ ਜ਼ਿਆਦਾ ਸੋਹਣਾ ਤਿਆਰ ਇਹਨਾਂ ਨੇ ਕਰਵਾਇਆ ਹੋਇਆ, ਬਹੁਤ ਵਧੀਆ ਲੱਕੜ ਲਵਾਈ ਹੋਈ ਹੈ ਤੇ ਜਿਹੜਾ ਕਲਰ ਕੰਬੀਨੇਸ਼ਨ ਹੈ ਉਹ ਬਹੁਤ ਜ਼ਿਆਦਾ ਵਧੀਆ ਇਹਨਾਂ ਨੇ ਕਰਵਾਇਆ ਹੋਇਆ। ਬਾਕੀ ਆਰਓ ਦੇਖੋ, ਆਰਓ ਦੀ ਜਗ੍ਹਾ ਵੀ ਇੱਕ ਪਾਸੇ ਬਣੀ ਹੋਈ ਹੈ, ਇੱਕ ਪਾਸੇ ਸਾਰਾ ਕੁਝ ਵਧੀਆ ਬਣਿਆ ਹੋਇਆ। ਤੇ ਸਾਹਮਣੇ ਤੁਸੀਂ ਦੇਖ ਲਓ ਜੀ, ਜਿਹੜਾ ਗੇਟ ਹੈ ਪੂਰਾ ਲੱਕੜ ਨਾਲ ਡਿਜ਼ਾਈਨ ਕਰਵਾਇਆ ਹੋਇਆ, ਬਾਕਸ ਬਣੇ ਹੋਏ ਨੇ ਤੇ ਇੱਕ ਪਾਸੇ ਆਪਾਂ ਨੂੰ ਵਿੰਡੋ ਮਿਲ ਜੂਗੀ ਤੇ ਵਿੰਡੋ ਦੇ ਉੱਪਰ ਹੀ ਚਿਮਨੀ ਲੱਗੀ ਹੋਈ ਹੈ। ਜੇ ਆਪਾਂ ਨੀਚੇ ਗੱਲ ਕਰੀਏ ਤਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਆਪਾਂ ਨੂੰ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਬਾਕੀ PVC ਸਾਰੀ ਕੋਠੀ ਹੈ ਜਿਹੜੀ ਹੋਈ ਹੈ। ਤੇ ਬੈੱਡਰੂਮ ਦੇ ਅੰਦਰ ਆਪਾਂ ਪਹੁੰਚ ਗਏ ਪਹਿਲੇ ਚ, ਤੁਸੀਂ ਦੇਖੋਗੇ ਕੱਪ ਬੋਰਡ ਬਣੇ ਹੋਏ ਨੇ ਤੇ ਸਾਰੀ ਜਿਹੜੀ ਕੋਠੀ ਹੈ ਇਹਨਾਂ ਨੇ ਬਹੁਤ ਜ਼ਿਆਦਾ ਸੋਹਣੀ ਤਿਆਰ ਕਰਵਾਈ ਹੋਈ ਹੈ ਜੀ। ਬਾਕੀ ਬੈੱਡ ਦੇ ਬੈਕ ਸਾਈਡ ਜਿਹੜੀ ਢੂਹ ਹੁੰਦੀ ਹੈ ਉਹ ਤੁਸੀਂ ਦੇਖ ਲਓ, ਬਹੁਤ ਵਧੀਆ ਡਿਜ਼ਾਈਨ ਹੈ ਤੇ ਸਾਰਾ ਕੁਝ ਲੱਕੜ ਨਾਲ ਵੀ ਤਿਆਰ ਹੋਇਆਗਾ, ਡਿਜ਼ਾਈਨ ਬਹੁਤ ਵਧੀਆ ਬਣਿਆ ਹੋਇਆ। ਬਾਕੀ ਇਹਨਾਂ ਨੇ ਖਾਸ ਧਿਆਨ ਜਿਹੜਾ ਦਿੱਤਾ ਹੋਇਆ ਡੈਕੋਰੇਸ਼ਨ ਤੇ ਦਿੱਤਾ ਹੋਇਆ ਜੀ। ਸਾਰਾ ਕੰਬੀਨੇਸ਼ਨ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਇਹਨਾਂ ਨੇ ਕਰਵਾਇਆ ਹੋਇਆ। ਤੇ ਜਿਹੜਾ ਆਹ ਬੈੱਡਰੂਮ ਦੇਖ ਰਹੇ ਹੋ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜਾਊਗਾ ਤੇ ਬਾਥਰੂਮ ਦੇ ਵਿੱਚ ਜਿੰਨਾ ਕੰਮ ਹੁੰਦਾ ਸਾਰਾ ਇਹਨਾਂ ਨੇ ਕਰਵਾਇਆ ਹੋਇਆ, ਬਹੁਤ ਜ਼ਿਆਦਾ ਵਧੀਆ ਜੀ। ਤੇ ਬੈਕ ਸਾਈਡ ਆਪਾਂ ਨੂੰ ਕਾਫੀ ਜਗ੍ਹਾ ਵੀ ਮਿਲ ਜੂਗੀ ਪਰਲੇ ਗੇਟ 'ਚ, ਤੁਹਾਨੂੰ ਮੈਂ ਦਿਖਾ ਵੀ ਦਿੰਦਾ ਥੋੜਾ ਜਿਹਾ, ਦੇਖੋ ਤੁਸੀਂ, ਕਾਫੀ ਓਪਨ ਜਗ੍ਹਾ ਮਿਲ ਜੂਗੀ, ਉੱਪਰ ਜਾਲ ਪਾਇਆ ਹੋਇਆਗਾ। ਤੇ ਜਿਹੜੀ ਕੋਠੀ ਆਪਣੇ ਕੋਲੇ ਆਹ ਪਹੁੰਚੀ ਆ, ਤੁਹਾਨੂੰ ਮੈਂ ਜਿਹੜੀ ਜਗ੍ਹਾ ਹੈ ਕੋਠੀ ਦੀ ਉਹ ਕਨਫਰਮ ਕਰਵਾ ਦੇਣਾ। ਆਪਣੇ ਕੋਲੇ ਕੋਠੀ ਹੈ ਜਿਹੜੀ 200 ਗਜ਼ ਜਗ੍ਹਾ ਦੇ ਵਿੱਚ ਪਹੁੰਚੀ ਹੈ, 200 ਗਜ਼ ਪੂਰੀ ਜਗ੍ਹਾ ਹੈ ਤੇ 200 ਗਜ਼ ਦਾ ਪਲਾਟ ਵਿੱਚ ਕੋਠੀ ਬਣੀ ਹੋਈ ਆ।
ਤੇ ਕੋਠੀ ਦੇ ਵਿੱਚ ਜਿੰਨਾ ਤੁਸੀਂ ਸਮਾਨ ਦੇਖ ਰਹੇ ਹੋ ਜੀ, ਸਾਰਾ ਕੁਝ ਇਹਨਾਂ ਨੇ ਵਿੱਚੇ ਸੇਲ ਕਰਨਾ। ਪੱਖੇ, ਸੋਫੇ, ਜਿੰਨੇ ਬੈੱਡ ਹੈ, ਜੋ ਵੀ ਕੁਝ ਦੇਖ ਰਹੇ ਹੋ, ਫਰਿੱਜ ਵਗੈਰਾ ਸਾਰਾ ਕੁਝ ਹੀ, ਕਿਉਂਕਿ ਜਿਹੜੇ ਮਾਲਕ ਨੇ ਆਪ ਸਾਰਾ ਜਿਹੜਾ ਪਰਿਵਾਰ ਹੈ ਬਾਹਰ ਪੱਕੇ ਨੇ, canada ਰਹਿੰਦੇ ਆ ਜੀ, ਬਾਹਰ ਰਹਿੰਦੇ ਨੇ, ਤਾਂ ਕਰਕੇ ਜਿਹੜੀ ਕੋਠੀ ਹੈ ਤੇ ਕੋਠੀ ਦਾ ਸਮਾਨ ਇਹਨਾਂ ਨੇ ਸੇਲ ਕਰਨਾ, ਕਿਉਂਕਿ ਜ਼ਰੂਰਤ ਤਾਂ ਹੈ ਨਹੀਂ, ਸਮਾਨ ਰੱਖ ਕੇ ਕਰਨਗੇ ਕੀ? ਜੇ ਆਪਾਂ ਕਿਸੇ ਹੋਰ ਪਾਸੇ ਕੋਠੀ ਪਾਉਣੀ ਹੁੰਦੀ ਹੈ ਜਾਂ ਕੋਠੀ ਆਪਾਂ ਹੋਰ ਕੋਈ ਖਰੀਦ ਲਈ ਹੁੰਦੀ ਹੈ ਕਿਸੇ ਪਾਸੇ, ਤਾਂ ਆਪਾਂ ਸਮਾਨ ਆਪਣਾ ਲੈ ਜਾਂਦੇ ਹਾਂ। ਪਰ ਇਹਨਾਂ ਦਾ ਜਿੰਨਾ ਸਮਾਨ ਹੈ, ਜਿਹੜੇ ਬੈੱਡ ਨੇ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੇ ਬੈੱਡ ਰੱਖੇ ਹੋਏ ਆ ਜਿੰਨੇ ਵੀ ਦੇਖੋਗੇ ਸਾਰੇ ਵਿੱਚ ਹੀ ਫਿਕਸ ਹੈ ਜੀ, ਵਿੱਚ ਹੀ ਫਿਕਸ ਹੈ ਤੇ ਲਹਿੰਦੇ ਲੁੰਦੇ ਨਹੀਂ ਹੈਗੇ। ਬਾਕੀ ਜਿਹੜਾ ਆਹ ਬੈੱਡਰੂਮ ਹੈ, ਆਹ ਵੀ ਬਹੁਤ ਵਧੀਆ ਬਣਿਆ ਹੋਇਆ, ਤੁਹਾਨੂੰ ਮੈਂ ਦਿਖਾਈ ਰਿਹਾਗਾ। ਤੇ ਸਾਰਾ ਕੁਝ ਬਹੁਤ ਵਧੀਆ ਜੀ, ਸਾਰਾ ਕੰਮ ਇੱਕ ਨੰਬਰ ਇਹਨਾਂ ਨੇ ਕਰਵਾਇਆ ਹੋਇਆ ਤੇ ਸਾਰਾ ਸਮਾਨ ਵਿੱਚੇ ਦੇਖ ਰਹੇ ਹੋ। ਅੱਗੇ ਤੁਹਾਨੂੰ ਸੋਫੇ ਵੀ ਮੈਂ ਦਿਖਾਊਂਗਾ, ਬਹੁਤ ਸੋਹਣੇ ਸੋਫੇ ਜਿਹੜਾ ਡਰਾਇੰਗ ਰੂਮ ਹੈ ਉਹਦੇ ਵਿੱਚ ਪਏ ਨੇ, ਉਹ ਵੀ ਆਪਾਂ ਦੇਖਾਂਗੇ। ਬਾਕੀ ਜੋੜੀਆਂ ਦੇਖ ਲਓ, ਗੇਟ ਦੇਖ ਲਓ, ਬਾਕੀ ਲੋਬੀ ਏਰੀਆ ਤੇ ਪੌੜੀਆਂ ਦੇ ਨੀਚੇ LCD ਦਾ ਪੈਨਲ ਵਗੈਰਾ ਬਣੇ ਹੋਏ ਨੇ, ਉਹ ਵੀ ਤੁਸੀਂ ਦੇਖ ਲਓ, ਬਹੁਤ ਜ਼ਿਆਦਾ ਸੋਹਣੇ ਤਿਆਰ ਕਰਵਾਏ ਹੋਏ ਨੇ। ਜਦੋਂ ਆਪਾਂ ਉੱਪਰ ਦੇਖਦੇ ਹਾਂ, ਉੱਪਰ ਚੱਲਾਂਗੇ ਤਾਂ ਉੱਪਰ ਆਪਾਂ ਨੂੰ ਬਹੁਤ ਵੱਡਾ ਇੱਕ ਕਮਰਾ ਮਿਲ ਜਾਊਗਾ ਤੇ ਸਾਰਾ ਕੁਝ ਵਧੀਆ ਡਾਊਨ ਸੀਲਿੰਗ ਹੋਈ ਆ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਤੁਹਾਨੂੰ ਮੈਂ ਰੇਟ ਵੀ ਕਨਫਰਮ ਕਰਵਾ ਦੇਣਾ ਜੀ ਨਾਲ ਦੀ ਨਾਲ ਹੀ। ਜਿਹੜਾ ਰੇਟ ਹੈ, ਜੇ ਆਪਾਂ ਇਕੱਲੀ ਕੋਠੀ ਖਰੀਦਣੀ ਹੈ ਜੀ ਤਾਂ ਮਾਲਕ ਨੇ ਡਿਮਾਂਡ ਰੱਖੀ ਹੈ 50 ਲੱਖ ਰੁਪਈਆ। ਜੇ ਕੋਠੀ ਦਾ ਸਮਾਨ ਵਿੱਚੇ ਲੈਣਾ ਤੇ ਕੋਠੀ ਵੀ ਖਰੀਦਣੀ ਆ, ਫਿਰ ਇਹਨਾਂ ਨੇ ਰੇਟ ਰੱਖਿਆ 55 ਲੱਖ ਰੁਪਈਆ ਜੀ। ਉਹ ਆਪਣੀ ਸ਼ਰਤ ਹੈ। ਜੇ ਕੋਠੀ ਦਾ ਸਮਾਨ ਵਿੱਚੇ ਲੈਣਾ ਤਾਂ ਤੁਸੀਂ ਵਿੱਚੇ ਵੀ ਲੈ ਸਕਦੇ ਹੋ, ਜੇ ਨਹੀਂ ਲੈਣਾ ਤਾਂ ਤੁਸੀਂ ਇਕੱਲੀ ਕੋਠੀ ਵੀ ਖਰੀਦ ਸਕਦੇ ਹੋ ਜੀ। ਬਾਕੀ ਨੀਚੇ ਆਪਾਂ ਨੂੰ ਦੋ ਬੈੱਡਰੂਮ, ਪੂਜਾ ਰੂਮ ਤੇ ਡਰਾਇੰਗ ਰੂਮ, ਕਿਚਨ ਤੇ ਲੋਬੀ ਏਰੀਆ ਆ ਕੁਝ ਮਿਲ ਜੂਗਾ। ਠੀਕ ਹੈ ਜੀ। ਉੱਪਰ ਇੱਕ ਕਮਰਾ ਮਿਲੂਗਾ ਤੇ ਛੱਤ ਜਿਹੜੀ ਹੈ ਸਾਰੀ ਪੱਕੀ ਕਰਵਾਈ ਹੋਈ ਹੈ। ਤੇ ਜਿਹੜੀ ਕੋਠੀ ਹੈ, ਕੋਠੀ ਦੇ ਵਿੱਚ ਤਿੰਨ ਤਾਂ ਏਸੀ ਲੱਗੇ ਹੋਏ ਨੇ, ਏਸੀ ਤਿੰਨੇ ਵਿੱਚ ਨਾਲ ਸੋਫੇ, ਬੈੱਡ ਜੋ ਵੀ ਸਾਰਾ ਕੁਝ ਨਾਲ ਹੀ ਸੇਲ ਕਰਨਾਗਾ। ਜਗ੍ਹਾ ਵੀ ਤੁਹਾਨੂੰ ਪਤਾ ਲੱਗ ਗਿਆ ਤੇ ਏਰੀਆ ਰਹਿ ਗਿਆ ਜੀ। ਏਰੀਆ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ। ਇਹਨਾਂ ਦਾ ਏਰੀਆ ਰਾਜਪੁਰਾ, ਪੰਜਾਬ ਇਨਕਲੇਵ ਕਲੋਨੀ ਹੈ ਜੀ, ਪੰਜਾਬ ਇਨਕਲੇਵ ਰਾਜਪੁਰੇ ਦੇ ਵਿੱਚ, ਤੇ ਉੱਥੇ ਆਹ ਕੋਠੀ ਬਣੀ ਹੋਈ ਹੈ। ਕੋਠੀ ਦੀ ਇਹਨਾਂ ਨੇ ਵੀਡੀਓ ਬਹੁਤ ਚੰਗੀ ਬਣਾ ਕੇ ਭੇਜੀ ਆਪਣੇ ਕੋਲੇ, ਸਾਰਾ ਕੁਝ ਇਹਨਾਂ ਨੇ ਬਹੁਤ ਚੰਗੇ ਤਰੀਕੇ ਨਾਲ ਦਿਖਾਇਆ ਹੋਇਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ।
ਬਾਕੀ ਕੱਲੀ ਕੱਲੀ ਗੱਲ ਇਹਨਾਂ ਨਾਲ ਹੋਈ ਹੈ ਜੀ ਮੇਰੀ ਤੇ ਸਾਰਾ ਕੁਝ ਇਹਨਾਂ ਨੇ ਦੱਸਿਆ। ਤੁਸੀਂ ਸੋਫੇ ਦੇਖੋ, ਛੋਟੇ ਸੋਫੇ ਨਹੀਂ ਹੈਗੇ। ਕਈ ਸੋਫੇ ਆਪਾਂ ਦੇਖਦੇ ਹੁੰਦੇ ਆ ਵੀ ਦੋ ਤਾਂ ਸਿੰਗਲ ਸਿੰਗਲ ਹੁੰਦੇ ਆ ਤੇ ਇੱਕ ਤਿੰਨ ਸੀਟਡ ਹੁੰਦਾ ਹੈਗਾ। ਆਹ ਤੁਸੀਂ ਸੋਫੇ ਦੇਖੋ, ਜਿਹੜਾ ਡਰਾਇੰਗ ਰੂਮ ਹੈ ਇਹਦੇ ਚਾਰੇ ਪਾਸੇ ਲੱਗੇ ਹੋਏ ਨੇ। ਤੇ ਬਾਕੀ ਸਾਰਾ ਕੁਝ ਵਧੀਆ ਜੀ। ਪੋਰਚ ਏਰੀਆ ਬਹੁਤ ਵਧੀਆ। ਪੋਰਚ ਦੇ ਵਿੱਚ ਆਪਾਂ ਨੂੰ ਸਾਰੇ ਕਿਤੇ ਪੱਥਰ ਲੱਗਿਆ ਹੋਇਆ ਮਿਲ ਜੂਗਾ। ਬਾਕੀ ਸਾਰਾ ਕੁਝ ਤੁਸੀਂ ਦੇਖ ਹੀ ਰਹੇ ਹੋ ਜੀ, ਵੀਡੀਓ ਸਕਰੀਨ ਤੇ ਚੱਲ ਰਹੀ ਆ। ਨਾਲ ਦੀ ਨਾਲ ਤੁਹਾਨੂੰ ਮਾਲਕ ਦਾ ਜਿਹੜਾ ਨੰਬਰ ਹੈਗਾ, ਕੰਟੈਕਟ ਨੰਬਰ, ਉਹ ਵੀ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਤੁਸੀਂ ਨੋਟ ਕਰ ਲਓ: 80540 70294। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, 80540 70294। ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਜੀ। ਬਾਕੀ ਇਹਨਾਂ ਨੇ ਸਾਰਾ ਕੁਝ ਦਿਖਾਇਆ ਵੀ ਆ, ਬਾਹਰਲੀ ਸਾਈਡ ਤੋਂ ਵੀ ਦਿਖਾਇਆ, ਫਰੰਟ ਤੁਸੀਂ ਦੇਖ ਰਹੇ ਹੋ। ਤੇ ਵੀਡੀਓ ਵੀ ਇਹਨਾਂ ਨੇ ਬਹੁਤ ਚੰਗੀ ਤੇ ਬਹੁਤ ਸੋਹਣੀ ਇਹਨਾਂ ਨੇ ਆਪਣੇ ਕੋਲੇ ਬਣਾ ਕੇ ਭੇਜੀ ਆ। ਗੱਲ ਆਪਾਂ ਕੱਲੀ ਕੱਲੀ ਕਰੀਏ ਜੀ। ਰੇਟ ਵੀ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਰੇਟ ਜੇ ਸਮਾਨ ਸਾਰਾ ਵਿੱਚ ਲੈਣਾ ਤਾਂ ਰੇਟ ਹੈ ਜੀ 55 ਲੱਖ ਰੁਪਈਆ। ਜੇ ਸਮਾਨ ਨਹੀਂ ਲੈਣਾ, ਕੱਲੀ ਕੋਠੀ ਤੁਸੀਂ ਖਰੀਦਣੀ ਹੈ, ਤਾਂ ਰੇਟ ਹੈ ਜੀ 50 ਲੱਖ ਰੁਪਈਆ। ਹੁਣ ਤੁਸੀਂ ਗੱਲ ਆਪੇ ਕਰੋ ਜੇ ਕਿਸੇ ਨੂੰ ਕੋਠੀ ਹੈ ਪਸੰਦ ਆਈ ਹੈ ਜੀ। ਨੰਬਰ ਵੀ ਤੁਹਾਨੂੰ ਮੈਂ ਦੇ ਹੀ ਦਿੱਤਾ ਜੀ, ਸਕਰੀਨ ਤੇ ਆਪਾਂ ਇੱਕ ਦੋ ਵਾਰੀ ਨੰਬਰ ਸ਼ੋਅ ਕਰਤਾ ਸੀਗਾ। ਤੇ ਵੀਡੀਓ ਕਿਵੇਂ ਦੀ ਲੱਗੀ ਮੈਨੂੰ ਜਰੂਰ ਦੱਸਿਓ। ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ, ਜਦੋਂ ਤੁਸੀਂ ਵੀਡੀਓ ਦੇਖੋਗੇ, ਕੋਠੀ ਦੇਖੋਗੇ, ਤੁਹਾਨੂੰ ਬਹੁਤ ਚੰਗੀ ਲੱਗੂਗੀ। NRI ਕੋਠੀ ਹੈ ਜੀ, ਮਾਲਕ ਬਾਹਰ ਰਹਿੰਦੇ ਆ, ਮਾਲਕ ਸਾਰਾ ਟੱਬਰ ਜਿੰਨੇ ਹੈਗੇ ਆ ਜੀ ਪਰਿਵਾਰ ਦੇ ਮੈਂਬਰ ਸਾਰੇ ਬਾਹਰ ਨੇ ਜੀ। ਬਾਕੀ ਗੱਲ ਆਪਾਂ ਪੂਰੀ ਕਰ ਲਈ ਜੀ। ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜ਼ਰੂਰ ਕਰ ਦਿਓ ਜੀ। ਨੀਚੇ ਇੱਕ ਲਾਈਕ ਦਾ ਬਟਨ ਹੋਊਗਾ, ਸਾਰੇ ਜਣੇ ਕਲਿੱਕ ਕਰ ਦਿਓ। ਨਾਲ ਇੱਕ ਬੈਲ ਆਈਕਨ ਹੋਊਗਾ ਜੀ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਤਾਂ ਕਿ ਆਪਾਂ ਜਦੋਂ ਨਵੀਂ ਵੀਡੀਓ ਪਾਈਏ ਤਾਂ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਵੇ ਜੀ। ਬਾਕੀ ਜ਼ਰੂਰ ਕਰਿਓ ਜੀ ਕਮੈਂਟ ਵੀ ਤੇ ਹੌਸਲਾ ਵਧਾਇਆ ਕਰੋ ਜੀ ਕਮੈਂਟ ਕਰਕੇ। ਤੇ ਅਗਲੀ ਵੀਡੀਓ 'ਚੋਂ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਕੋਠੀ ਚਾਹੀਦੀ ਆ ਮੈਨੂੰ ਦੱਸਿਓ। ਤੇ ਰਾਜਪੁਰੇ ਤੋਂ ਤੁਸੀਂ ਮੰਗ ਪਾਈ ਸੀਗੀ, ਤੁਹਾਨੂੰ ਮੈਂ ਕਮੈਂਟ ਪੜ੍ਹ ਕੇ ਦੱਸਦਾ ਹਾਂ ਹਰ ਰੋਜ਼। ਤੇ ਰਾਜਪੁਰੇ ਤੋਂ ਤੁਹਾਡੇ ਖਾਤਰ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੋਵੇ, ਤੁਹਾਡੇ ਕੋਲੇ ਕੋਠੀ, ਮਕਾਨ, ਘਰ ਕੁਝ ਵੀ ਹੋਵੇ, ਆਪਣੇ ਕੋਲੇ ਭੇਜ ਦਿਓ। ਇੱਕ ਵੀਡੀਓ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਜਲਦੀ ਤੋਂ ਜਲਦੀ ਐਡ ਆਪਾਂ ਤੁਹਾਡੀ ਫਰੀ ਦੇ ਵਿੱਚ ਲਗਾ ਦਾਂਗੇ। ਆਪਣੇ ਚੈਨਲ ਦਾ WhatsApp number ਜਿਹੜਾ ਹੈਗਾ ਉੱਪਰ ਹਮੇਸ਼ਾ ਵਾਰ-ਵਾਰ ਚੱਲਦੇ ਰਹਿੰਦਾ ਜੀ।